ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮਿੱਤਰੋ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ 'ਚ। ਪਹਿਲਾਂ ਤਾਂ ਸਾਰੇ ਭਰਾਵਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਬਈ, ਜਿਹੜੇ ਆਪਣੀ ਵੀਡੀਓ ਨੂੰ ਬਹੁਤ ਵਧੀਆ ਪਿਆਰ ਕਰਦੇ ਆ, ਠੀਕ ਆ। ਆਪਾਂ ਨੂੰ ਬਹੁਤ ਵਧੀਆ ਕਮੈਂਟ ਕਰਦੇ ਲੋਕ, ਬਹੁਤ ਵਧੀਆ ਫੀਲ ਹੁੰਦਾ ਬਈ। ਜਿੰਨੇ ਜੋਗੇ ਆਪਾਂ ਹੈਗੇ ਆ ਉਨੀ ਕੁ ਆਪਾਂ ਬਈ ਨੌਲੇਜ ਦਿੰਦੇ ਹਾਂ, ਠੀਕ ਆ। ਜਿਹੜੀ ਗੱਲ ਆਪਾਂ ਕਰਦੇ ਹਾਂ, ਕੁਝ ਗੱਲਾਂ ਹੁੰਦੀਆਂ ਬਈ ਸਿੱਧੀ ਵੀਡੀਓ 'ਚ ਆਪਾਂ ਨਹੀਂ ਦੱਸ ਸਕਦੇ, ਠੀਕ ਆ, ਵੀ ਐਵੇਂ ਆਪਾਂ ਕਿਸੇ ਨੂੰ ਕਿਉਂ ਟਾਰਗੇਟ ਕਰੀਏ। ਬਾਕੀ ਜੇ ਕੋਈ ਭਰਾ ਆਪਾਂ ਤੋਂ ਫੋਨ 'ਤੇ ਕੋਈ ਵੀ ਗੱਲ ਪੁੱਛੂਗਾ, ਪੁੱਛਣਾ ਚਾਹੁੰਦਾ, ਪੁੱਛ ਸਕਦਾ, ਠੀਕ ਆ। ਪਹਿਲੇ ਨੰਬਰ 'ਤੇ ਆਪਾਂ ਉਹਦੇ ਨਾਲ ਗੱਲ ਕਰਾਂਗੇ ਬਈ ਆਪਾਂ ਉਹ ਕੰਮ ਨਹੀਂ ਗਾ ਵੀ ਕੋਈ ਬੰਦਾ ਆਪਾਂ ਨੂੰ ਪੁੱਛੇ ਅਤੇ ਆਪਾਂ ਫੋਨ ਕੱਟ ਦਈਏ, ਅਗਲੇ ਨੂੰ ਕਹੀਏ ਵੀ ਵਿਹਲਾ ਹੋ ਕੇ ਲਾਊਂਗਾ, ਠੀਕ ਆ। ਆਪਾਂ ਨੂੰ ਸਵੇਰੇ ਅੱਠ ਨੌ ਵਜੇ ਤੋਂ ਬਾਅਦ ਅਤੇ ਆਥਣੇ ਚਾਰ ਤਿੰਨ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਕਦੋਂ ਵੀ ਬੰਦਾ ਫੋਨ ਲਾ ਕੇ ਕੋਈ ਵੀ ਜਾਣਕਾਰੀ ਲੈ ਸਕਦਾ। ਅਤੇ ਇੱਕ ਆਪਾਂ ਜਿਹੜੀ ਦੋ ਤਿੰਨ ਦਿਨ ਪਹਿਲਾਂ ਵੀਡੀਓ ਪਾਈ ਸੀ, ਮਾਫੀ ਚਾਹੁੰਦੇ ਹਾਂ, ਉਹ ਵੀਡੀਓ ਆਪਣੀ ਅੱਧ ਵਿਚਾਲੇ ਜੇ ਕੱਟੀ ਗਈ, ਕਿਉਂਕਿ ਬਈ ਇੱਕ ਤਾਂ ਉਹਦੇ ਮਨ ਸੀਗਾ ਗੱਲਾਂ ਕਰਨ ਦਾ, ਉੱਤੋਂ ਉਹਦੇ ਸਟੋਰੇਜ ਫੁੱਲ ਹੋ ਗਈ ਫੋਨ ਦੀ। ਫਿਰ ਜਦੋਂ ਵੀਡੀਓ ਅਪਲੋਡ ਕਰਕੇ ਸੋਚਿਆ ਵੀ ਚੱਲ ਆਪਾਂ ਅੱਗੇ ਕੰਟੀਨਿਊ ਕਰੀਏ, ਫਿਰ ਉਹ ਹਸਤ ਹਸਤਿੰਦਰ ਨੇ ਗਾਣਾ ਨਹੀਂ ਗਾਇਆ ਜਿਹੜਾ, ਦੂਜੀ ਵਾਰੀ ਪਹਿਲੀਆਂ ਗੱਲਾਂ ਕਿੱਥੇ ਬਣਦੀਆਂ ਨੇ, ਉਹ ਗੱਲ ਹੋ ਗਈ। ਮੁੜ ਕੇ ਸਮਝ ਨਾ ਆਵੇ ਵੀ ਕੀ ਗੱਲ ਪਹਿਲਾਂ ਕਹਿ ਤੀ ਅਤੇ ਕੀ ਰਹਿ ਗਈ। ਤਾਂ ਕਰਕੇ ਮੁੜ ਕੇ ਮੈਂ ਕਿਹਾ ਚੱਲ ਵੀ ਕਿਸੇ ਹੋਰ ਦਿਨ ਆਪਾਂ ਬਹਿ ਕੇ ਪ੍ਰੋਪਰ ਵੀਡੀਓ ਲੰਮੀ ਬਣਾ ਲਾਂਗੇ ਮਾੜੀ ਜਿਹੀ, ਠੀਕ ਆ। ਉਹਦੇ ਆਪਾਂ ਪ੍ਰੋਪਰ ਗੱਲਾਂ ਕਰਾਂਗੇ, ਪ੍ਰੋਪਰ ਜਾਣਕਾਰੀ ਦੇਵਾਂਗੇ ਸਾਰੀ, ਨਾਲੇ ਉਦੋਂ ਨੂੰ ਆਪਾਂ ਨੂੰ ਪਤਾ ਲੱਗ ਜੂਗਾ ਤੁਹਾਡੇ ਸਵਾਲਾਂ ਦਾ ਨਾ। ਆਪਾਂ ਨੂੰ ਬਹੁਤ ਭਰਾ ਫੋਨ ਕਰਦੇ, ਕੋਈ ਕਿਹੋ ਜਿਹਾ ਸਵਾਲ ਕਰਦਾ, ਕੋਈ ਕਿਸੇ ਕੋਈ ਚੀਜ਼ ਪੁੱਛਦਾ। ਉਹ ਜਿੱਦਾਂ ਉਹ ਸਾਰੀਆਂ ਗੱਲਾਂ ਰਲ ਗਈਆਂ, ਉਹ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਦਾਂਗੇ ਸਾਰਾ ਕੁਛ ਵੀ ਕਿਹੜੀ ਚੀਜ਼ ਬਈ ਕਿਵੇਂ ਹੁੰਦੀ ਅਤੇ ਕਿਹੜੀ ਚੀਜ਼ ਕਿਵੇਂ ਹੁੰਦੀ ਆ। ਉਹਦੇ ਆਪਣਾ ਮਨ ਸੀਗਾ ਬਈ ਆਪਾਂ ਨੂੰ ਨਾ ਬਾਹਲੇ ਭਰਾਵਾਂ ਦੇ ਫੋਨ ਆਇਆ ਸੀਗਾ ਬਈ ਯਾਰ ਸਾਨੂੰ ਬਈ ਦੋ ਸੌ ਦੀ ਮੁਰਗੀ ਮਿਲਦੀ ਆ, ਢਾਈ ਸੌ ਦੀ ਮੁਰਗੀ ਮਿਲਦੀ ਆ। ਆਪਾਂ ਉਹਦੇ ਉਹ ਚੀਜ਼ ਕਲੀਅਰ ਕਰਨੀ ਸੀ ਬਈ ਮੁਰਗੀ ਮਿਲਦੀ ਹੁੰਦੀ ਆ, ਮੁਰਗੀ ਦੀ ਉਮਰ ਪੁੱਛਿਆ ਕਰੋ ਕਿੰਨੀ ਆ, ਠੀਕ ਆ। ਐਵੇਂ ਤੁਹਾਨੂੰ ਗੱਪ ਮਾਰ ਕੇ ਦੇ ਦੇਣਗੇ ਵੀ ਆਂਡੇ 'ਤੇ ਦਸਾਂ ਦਿਨਾਂ ਨੂੰ, ਪੰਦਰਾਂ ਦਿਨਾਂ ਨੂੰ, ਉਹ ਗੱਲ ਦਾ ਸਵਾਦ ਨਹੀਂ। ਜਿਹੜੇ ਭਰਾ ਨੇ ਮੰਨ ਲਓ ਹੁਣ ਦਸਵਾਂ ਮਹੀਨਾ ਚੱਲੀ ਜਾਂਦਾ, ਦਸਵੇਂ ਮਹੀਨੇ 'ਚ ਮੰਨ ਲਓ ਲੈ ਕੇ ਪਾਲੀ ਤੁਸੀਂ ਢਾਈ ਸੌ ਵਾਲੀ ਮੁਰਗੀ ਬਈ, ਜੇ ਉਹਨੇ ਦੋ ਮਹੀਨੇ ਆਂਡਿਆਂ ਨੂੰ ਦਿੱਤੇ ਉਹਦਾ ਫਾਇਦਾ ਕੀ? ਆਹੀ ਤਾਂ ਦੋ ਮਹੀਨੇ ਤੁਸੀਂ ਚਾਰ ਰੁਪਈਏ ਵੱਟਣੇ ਆ।
ਅਤੇ ਮੈਂ ਬਈ ਇਹ ਚੀਜ਼ਾਂ ਵੇਖੀਆਂ ਹੋਈਆਂ, ਇਹ ਪਿਛਲੇ ਸਾਲ ਮੈਂ ਆਹੀ ਚੀਜ਼ਾਂ ਹੀ ਨੋਟ ਕਰੀਆਂ ਸਾਰੀਆਂ। ਮੈਂ ਵੀ ਤੁਹਾਡੇ ਵਾਂਗੂ ਆਹ ਚੀਜ਼ਾਂ 'ਚ ਉਲਝ ਗਿਆ ਸੀ ਪਿਛਲੇ ਵਾਰ। ਇਹ ਹਰੇਕ ਉਲਝਦਾ ਵੀਰੇ, ਕੋਈ ਐਂ ਨਹੀਂ ਗਾ ਵੀ ਆਪਾਂ ਤਾਂ ਸਿਰਫ ਬੰਦੇ ਨੂੰ ਰੋਕ ਸਕਦੇ ਹਾਂ ਵੀ ਭਾਈ ਤੁਸੀਂ ਨਾ ਉਲਝੋ, ਠੀਕ ਆ। ਆਪਣਾ ਮਨ ਹੀ ਇਹੋ ਜਿਹਾ ਵੀ ਜਿਹੜਾ ਜਿਹੜਾ ਜਿੱਥੋਂ ਆਪਾਂ ਮੰਨ ਲਓ ਜਿੱਥੇ ਆਪਾਂ ਲੰਘੇ, ਜਿੱਥੇ ਆਪਾਂ ਫਸੇ ਹਾਂ, ਉਹ ਚੀਜ਼ ਤੋਂ ਆਪਾਂ ਬੰਦੇ ਨੂੰ ਪਹਿਲਾਂ ਹੀ ਉਹ ਕਰ ਦਿੰਦੇ ਹਾਂ ਵੀਰੇ ਵੀ ਨਾ। ਬਾਕੀ ਬਈ ਬੰਦੇ ਦੀ ਮਰਜ਼ੀ ਹੁੰਦੀ, ਆਪਾਂ ਐਂ ਨਹੀਂ ਕਹਿੰਦੇ ਵੀ ਭਾਈ ਤੂੰ ਮੇਰੀ ਗੱਲ ਮੰਨ। ਜੇ ਕਿਸੇ ਨੇ ਟਰਾਇਲ ਕਰਨਾ ਆਪਦਾ ਕਰ ਲਓ। ਮ ਅੱਜ ਮੇਰੇ ਕੋਲ ਬੰਦਾ ਆਇਆ ਸੀ ਇੱਕ, ਕਹਿੰਦਾ ਵੀਰੇ ਐਂ, ਫਿਰ ਮੈਂ ਉਹਨੂੰ ਸੋਚਿਆ ਯਾਰ, ਮੈਂ ਕਿਹਾ ਵੀ ਫਿਰ ਮੈਂ ਸੋਚਿਆ, ਮੈਂ ਕਿਹਾ ਅਗਲਾ ਕਹੂਗਾ ਵਡਿਆਈ ਕਰਦਾ। ਮੈਂ ਉਹਨੂੰ ਆਖਿਆ ਵੀਰੇ ਲੈ ਲਾ ਤੂੰ ਉਹ ਤੋਂ ਜਾਨਵਰ ਥੋੜ੍ਹਾ ਲੈ ਲਾ ਜੇ ਤੈਨੂੰ ਨਹੀਂ ਯਕੀਨ, ਪਰ ਮੈਂ ਕਿਹਾ ਰੱਖੀ ਅਲੱਗ ਉਹਨੂੰ। ਅਤੇ ਇੱਕ ਜਿਹੜੇ ਭਰਾ ਮੰਨ ਲਓ ਨਵੀਂ ਗੱਲ ਯਾਦ ਆ ਗਈ ਹੈ ਨਾ, ਜਿਹੜਾ ਭਰਾ ਮੰਨ ਲਓ ਪਹਿਲੀ ਵਾਰ ਕੰਮ ਕਰਦਾ ਮਿੱਤਰੋ, ਅਤੇ ਉਹ ਨਾ ਵੀ ਮੁਰਗੀ ਕਿੱਥੋਂ ਵੀ ਲਓ ਤੁਸੀਂ, ਐਂ ਨਹੀਂ ਕਹਿੰਦਾ ਵੀ ਕਿੱਥੋਂ ਮਰਜ਼ੀ ਲਓ, ਪਰ ਲਓ ਇੱਕ ਬੰਦੇ ਤੋਂ। ਅੱਜ ਮੇਰੇ ਕੋਲ ਜਿਹੜਾ ਬੰਦਾ ਆਇਆ ਸੀਗਾ, ਉਹ ਕਹਿੰਦਾ ਬਈ ਮੈਂ ਸੌ ਕੁ ਮੁਰਗੀ ਰੱਖਣੀ ਹੈਗੀ ਆ, ਵੀਹ ਮੁਰਗੀਆਂ ਤਾਂ ਮੈਂ ਫ ਉੱਥੋਂ ਲਿਆ ਆ, ਅਤੇ ਕਹਿੰਦਾ ਮੈਂ ਵੀਹ ਮੁਰਗੀਆਂ ਉੱਥੋਂ ਫਲਾਨੇ ਥਾਂ ਤੋਂ ਕਹਿੰਦਾ ਬੁੱਕ ਕਰੀ ਬੈਠਾ, ਕਹਿੰਦਾ ਦਸ ਕੁ ਮੁਰਗੀਆਂ ਤੂੰ ਦੇ ਦੇ। ਮੈਂ ਕਿਹਾ ਬਈ ਮੈਂ ਤਾਂ ਸੇਲ ਕਰਨੀ ਨਹੀਂ ਮੁਰਗੀ, ਠੀਕ ਆ। ਮੈਂ ਉਹਨੂੰ ਆਹ ਗੱਲ ਕਹੀ ਸੀ, ਮੈਂ ਕਿਹਾ ਬਈ ਜੇ ਤਾਂ ਤੇਰੇ ਕੋਲ ਸਾਰੀਆਂ ਮੁਰਗੀਆਂ ਦਾ ਪ੍ਰਬੰਧ ਅੱਡੋ ਅੱਡ ਆ, ਫੇਰ ਤਾਂ ਮੈਂ ਕਿਹਾ ਤੂੰ ਅੱਡੋ ਅੱਡ ਲਈ ਚੱਲ ਲੋਕਾਂ ਤੋਂ। ਜੇ ਬਾਈ ਚਾਂਸ ਵੀਰੇ ਮੈਂ ਕਿਹਾ ਤੂੰ ਦੋ ਥਾਂ 'ਤੇ ਵੀਹ ਵੀਹ ਲਿਆਇਆ, ਚੱਲ ਮੈਂ ਕਿਹਾ ਤੂੰ ਤਿੰਨ ਥਾਂ 'ਤੇ ਵੀਹ ਵੀਹ ਲਿਆ, ਸੱਠ ਮੁਰਗੀਆਂ ਹੋ ਗਈਆਂ। ਜਦੋਂ ਮੈਂ ਕਿਹਾ ਤੂੰ ਚੌਥੇ ਥਾਂ ਤੋਂ ਲਿਆਇਆ, ਕਈ ਵਾਰੀ ਵਿੱਚ ਕੋਈ ਦੋ ਚਾਰ ਪੀਸ ਬਿਮਾਰ ਆ ਗਏ, ਉਹਨੇ ਸਾਰੇ ਰਗੜ ਦੇਣੇ ਆ। ਤਾਂ ਹੀ ਇੱਕ ਬੰਦੇ ਤੋਂ ਲੈ ਲਓ, ਇੱਕ ਬੰਦੇ ਦੇ ਉਸ ਹਿਸਾਬ ਨਾਲ ਸਿਸਟਮ ਹੁੰਦਾ, ਠੀਕ ਆ। ਇੱਕ ਬੰਦੇ ਤੋਂ ਲਓਗੇ ਤੁਹਾਨੂੰ ਪਤਾ ਹੋਊਗਾ ਵੀ ਜਾਨਵਰ ਉਹ ਆ। ਕਈ ਵਾਰੀ ਆਪਾਂ ਅਲੱਗ ਅਲੱਗ ਬੰਦਿਆਂ ਤੋਂ ਲੈਂਦੇ ਹਾਂ, ਕਈ ਵਾਰੀ ਕੋਈ ਜਾਨਵਰ ਢਿੱਲਾ ਮੱਠਾ ਆ ਗਿਆ, ਉਹਨੇ ਵੀਰੇ ਸਾਰੇ ਰਗੜ ਦੇਣੇ ਆ, ਨੁਕਸਾਨ ਤੁਹਾਡਾ ਗਾ, ਠੀਕ ਆ। ਸਾਰੇ ਚੰਗੇ ਨਹੀਂ ਹੁੰਦੇ ਅਤੇ ਸਾਰੇ ਮਾੜੇ ਨਹੀਂ ਹੁੰਦੇ ਬਈ। ਬਾਕੀ ਕੋਈ ਚੱਕਰ ਨਹੀਂ, ਟਰਾਇਲ ਕਰਿਆ ਕਰੋ, ਫੇਰ ਹੀ ਬੰਦਾ ਸਿੱਖਦਾ। ਆਪਾਂ ਟਰਾਇਲ ਕੀਤਾ ਸੀ ਪਿਛਲੀ ਵਾਰ, ਬਹੁਤ ਕੁਛ ਸਿੱਖਿਆ। ਮੈਂ ਮੁਰਗੀ ਲਿਆਂਦੀ ਸੀ, ਮੈਂ ਸਿੱਖ ਗਿਆ ਵੀ ਬਿਮਾਰੀਆਂ ਵੀ ਆਉਂਦੀਆਂ ਇਹਨੂੰ। ਮੈਨੂੰ ਤਾਂ ਪਤਾ ਹੀ ਨਹੀਂ ਸੀ ਪਿਛਲੀ ਵਾਰ ਵੀ ਮੁਰਗੀ ਨੂੰ ਬਿਮਾਰੀਆਂ ਵੀ ਆਉਂਦੀਆਂ ਹੁੰਦੀਆਂ। ਮੈਨੂੰ ਤਾਂ ਐਂ ਸੀ ਵੀ ਠੀਕ ਆ ਵੀ ਮੁਰਗੀ ਲਿਆਵਾਂਗੇ, ਆਂਡੇ ਚੱਕਿਆ ਕਰਾਂਗੇ ਅਤੇ ਵੇਚ ਦਿਆ ਕਰਾਂਗੇ। ਅਤੇ ਜਿੱਦੇ ਲਿਆਂਦੀ ਮੁਰਗੀ ਉਹਦੇ ਪੂਰਾ ਚਾਅ, ਅਤੇ ਜਿੱਦੇ ਦੂਜੇ ਦਿਨ ਜਦੋਂ ਮੇਰੇ ਕੋਲ ਇੱਕ ਬੰਦਾ ਆਇਆ, ਕਹਿੰਦਾ ਵੀ ਤੇਰੀ ਇੱਕ ਮੁਰਗੀ ਜੀ ਐਂ ਪਈ ਆ। ਮੈਂ ਕਿਹਾ ਨਹੀਂ, ਇਹ ਤਾਂ ਊਂ ਹੀ ਆ, ਮੈਂ ਕਿਹਾ ਡਰੀ ਬੈਠੀ ਆ। ਉਹਦੇ ਉਹਦੀ ਵੀ ਨਾ ਸੁਣੀ ਮੈਂ। ਤੀਜੇ ਦਿਨ ਦੋ ਤਿੰਨ ਹੋਰ, ਮੈਂ ਕਿਹਾ ਯਾਰ ਇਹ ਤਾਂ ਊਂ ਹੀ ਆ। ਅਤੇ ਜਦੋਂ ਚੌਥੇ ਦਿਨ ਭਰਾਵਾ ਬਾਜਾਂ ਜਿਹੀਆਂ ਹੋਰ ਹੀ ਆਉਣ ਲੱਗ ਗਈਆਂ, ਉਹਦੇ ਬਣ ਗਈ ਦਿਲ 'ਤੇ, ਮੈਂ ਕਿਹਾ ਮਾਰੇ ਗਏ।
ਸਾਢੇ ਤਿੰਨ ਸੌ ਦੇ ਹਿਸਾਬ ਨਾਲ ਸੌ ਮੁਰਗੀ ਲਿਆਂਦੀ ਸੀ ਬਈ ਪੈਂਤੀ ਹਜ਼ਾਰ ਦੀ, ਠੀਕ ਆ। ਪੰਦਰਾਂ ਹਜ਼ਾਰ ਦੀ ਫੀਡ ਬਣਾਈ ਉਤਰਾਈ ਸੀ, ਰੁਪਈਆ ਪੰਜਾਹ ਹਜ਼ਾਰ ਲਾਈ ਬੈਠਾ ਸੀ। ਜਦੋਂ ਬਾਜਾਂ ਜਿਹੀਆਂ ਹੋਰ ਹੀ ਆਉਣ ਲੱਗ ਗਈਆਂ, ਉਦੋਂ ਬਈ ਨੀਂਦ ਨਾ ਆਇਆ ਕਰੇ ਰਾਤ ਨੂੰ। ਪੰਜ ਸੱਤ ਦਿਨ ਬਈ ਅਸੀਂ ਕਦੇ ਪੈਰਾਸੀਟਾਮੋਲ, ਕਦੇ ਡੋਲੋ, ਸੀ ਆਰ ਡੀ ਹੋ ਗਈ ਸੀਗੀ, ਬਹੁਤ ਕੁਛ ਬਈ। ਸੌ ਮੁਰਗੀ ਨੂੰ ਸਾਨੂੰ ਪਤਾ ਸੀ ਕਿਵੇਂ ਨਿਸ਼ਾਨੀਆਂ ਲਾ ਲਾ ਕੇ ਦਿੰਦੇ ਸੀ। ਅਤੇ ਲਾਸਟ 'ਤੇ ਮਿੱਤਰੋ ਆਪਾਂ ਵਧੀਆ ਡਾਕਟਰ ਆਪਣਾ ਇੱਥੇ ਲੋਕਲ, ਉਹ ਬੰਦੇ ਨੇ ਆਪਾਂ ਨੂੰ ਰਾਏ ਦਿੱਤੀ, ਆਪਾਂ ਜਾਨਵਰ ਸਾਰਾ ਬਚਾ ਲਿਆ ਸੀਗਾ, ਵਿੱਚੋਂ ਦਸ ਪੰਦਰਾਂ ਕੁ ਮਰ ਗਏ ਸੀਗੇ। ਤਾਂ ਆਪਾਂ ਸਿੱਖ ਲਿਆ ਵੀ ਜਦੋਂ ਗੱਲ ਸਿਰ ਤੋਂ ਲੰਘ ਜੇ ਅਤੇ ਬਸ ਆਹੀ ਇਲਾਜ ਆ। ਉਹ ਆਪਾਂ ਇੱਕ ਵੀਡੀਓ ਪਾਈ ਵੀ ਆ ਪੁਰਾਣੀਆਂ ਵੀਡੀਓ 'ਚ, ਉਹ ਤੁਸੀਂ ਵੇਖ ਲਿਓ। ਤਾਂ ਹੀ ਕਹਿਣਾ ਵੀਰੇ, ਜਿਹੜਾ ਅਣਜਾਣ ਬੰਦਾ ਨਾ, ਜਾਨਵਰ ਘੱਟ ਰੱਖੋ, ਚੰਗਾ ਜਾਨਵਰ ਲਓ ਵੀਰੇ। ਅਤੇ ਜਦੋਂ ਬੰਦੇ ਕੋਲ ਚਾਰ ਰੁਪਈਏ ਆਉਣ ਲੱਗ ਗਏ ਨਾ, ਕੋਈ ਵੀ ਆਪਾਂ ਕ ਕਿੱਤਾ ਕਰਦੇ ਹਾਂ, ਬੰਦੇ ਦਾ ਹੌਸਲਾ ਵਧਣ ਲੱਗ ਜਾਂਦਾ। ਅਤੇ ਜੇ ਕੋਈ ਜਾਨਵਰ 'ਚ ਦਿੱਕਤ ਆ ਜੇ ਨਾ ਪਹਿਲੀ ਸੀਜ਼ਨ, ਤਾਂ ਬੰਦੇ ਦਾ ਬਈ ਸਾਰਾ ਹੌਸਲਾ ਟੁੱਟ ਜਾਂਦਾ। ਤਾਂ ਹੀ ਕਹਿਣਾ ਵੀਰੇ, ਜਿਹੜੇ ਬੰਦੇ ਨੇ ਨਵਾਂ ਕੰਮ ਕਰਨਾ, ਜਿੱਥੇ ਤੁਸੀਂ ਸੌ ਪਾਉਣੇ ਆ ਪੰਜਾਹ ਪਾ ਲਓ, ਪਰ ਜਾਨਵਰ ਚੰਗਾ ਲੈ ਲਓ। ਮੈਂ ਮਹਿੰਗਾ ਸਸਤੇ ਦਾ ਨਹੀਂ ਹੁੰਦਾ, ਪਰ ਵੀ ਚੰਗੇ ਬੰਦੇ ਤੋਂ ਲੈ ਲਓ ਯਾਰ। ਅਤੇ ਚੰਗਾ ਚੰਗਾ ਬੰਦਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਰੇਟ ਯਾਰ ਮਾੜਾ ਮੋਟਾ ਹੁੰਦਾ ਹੀ ਹੈ ਵੀਰੇ ਯਾਰ। ਅਤੇ ਜਿਹੜੇ ਤੁਸੀਂ ਸੌ ਸੌ, ਦੋ ਦੋ ਸੌ, ਢਾਈ ਢਾਈ ਸੌ, ਤਿੰਨ ਤਿੰਨ ਸੌ ਵਾਲੀਆਂ ਮੁਰਗੀਆਂ ਵਿੱਚ ਚਾਰ ਚਾਰ ਸੌ ਦੀਆਂ ਮੁਰਗੀਆਂ ਦੇਈ ਜਾਂਦੇ ਆ, ਉਹਨਾਂ ਦਾ ਤੁਸੀਂ ਪਹਿਲਾਂ ਵੇਖਿਆ ਕਰੋ ਵੀ ਬੰਦਾ ਚੂਚੇ ਆਪਦੇ ਪਾਏ ਸੀ ਇਹਨੇ ਜਾਂ ਕਿਤੋਂ ਚੱਕੇ ਆ। ਉਹ ਮਿੱਤਰੋ ਤੋਲ ਕੇ ਲਿਆਉਂਦੇ ਆ ਪਿੱਛੋਂ। ਜੇ ਤੋਲ ਕੇ ਉਹਨਾਂ ਨੇ ਸੌ ਰੁਪਏ ਦੀ ਮੁਰਗੀ ਪਈ, ਜੇ ਉਹਨਾਂ ਨੇ ਦੋ ਸੌ ਦੀ ਵੇਚਤੀ, ਅੱਧ ਬਚਾ ਲਿਆ ਉਹਨਾਂ ਨੇ, ਤਾਂ ਉਹਨਾਂ ਨੂੰ ਕੀ ਲੈਣਾ ਤੁਹਾਡੇ ਆਂਡਾ ਦੇਵੇ ਨਾ ਦੇਵੇ। ਇਹ ਗੱਲਾਂ ਦਾ ਧਿਆਨ ਰੱਖਿਆ ਕਰੋ। ਅਤੇ ਬਾਕੀ ਕਿਸੇ ਭਰਾ ਨੂੰ ਕੋਈ ਵੀ ਜਾਣਕਾਰੀ ਚਾਹੀਦੀ ਆ, ਆਪਾਂ ਨੂੰ ਫੋਨ ਕਰ ਲਿਓ। ਧੰਨਵਾਦ ਬਾਈ ਸਾਰਿਆਂ ਦਾ, ਸਤਿ ਸ੍ਰੀ।